ਆ ਪੰਜਾਬੀ ਹੋਟਲ ਤੇ ਖਲੋਤੇ ਆ ਕੱਲ੍ਹ ਦੇ ਨਿਜ਼ਾਮਾਬਾਦ ਲਾਗੇ, ਤੇ ਸਾਡੀ ਗੱਡੀ ਗਰਮ ਹੋਣ ਡਈ ਰਾਹ ਦੇ ਵਿੱਚ, ਤੇ ਰਾਤੀ ਫਿਰ ਕੰਪਲੇਂਟ ਨੰਬਰ ਲਿਆ। ਹੁਣ ਕੰਪਨੀ ਦੀ ਗੱਡੀ ਆਉਣ ਡਈ ਆ, ਤੇ ਆਉਂਦੀ ਆ ਤੇ ਫਿਰ ਕੰਮ ਕੁਮ ਕਰਾਉਂਦੇ ਆ। ਗੱਡੀ ਗਰਮ ਹੋਈ ਜਾਣ ਡਈ ਆ, ਹੁਣ ਆਉਣ ਵਾਲੀ ਆ, ਵੇਖੋ ਕਦੋਂ ਕੁ ਆਉਂਦੇ ਆ। ਆਹ ਜੀ ਕੰਪਨੀ ਦੀ ਵਰਕਸ਼ਾਪ ਵੈਨ ਆ ਗਈ ਆ। ਇਹ ਹੈਦਰਾਬਾਦੋਂ ਆਇਆ ਵਿਚਾਰਾ, ਨਿਜ਼ਾਮਾਬਾਦ। ਹੁਣ ਵੇਖੂਗਾ, ਗੱਡੀ ਦਾ ਕੰਮ ਕਰੂਗਾ। ਦੋ ਮਿਸਤਰੀ ਆਏ ਆ। ਆਹ ਮਿਸਤਰੀ ਆ, ਹੈਦਰਾਬਾਦੋਂ ਆਇਆ ਹੈ। ਮਿਸਤਰੀ ਆ ਗਏ, ਤੁਸੀਂ ਵੇਖ ਲਏ ਪਿੱਛੇ, ਤੇ ਹੈਡ ਗੈਸਕਟ ਲੈ ਕੇ ਆਇਆ ਵਾ, ਹੋਰ ਨਿੱਕਾ ਮੋਟਾ ਸਮਾਨ ਆ, ਤੇ ਆਂਦਾ ਵੀ ਬੋਨਟ ਓਪਨ ਕਰੋ। ਬੋਨਟ ਓਪਨ ਕਰਕੇ ਉਹ ਚਾਹ ਪੀਣ ਡਿਆ ਪਿਆ। ਚਾਹ ਚੂਹ ਪਿਆ ਕੇ ਫਿਰ ਵੇਂਹਦਾ, ਆਂਦਾ ਮੈਂ ਕਰਦਾ ਚੈੱਕ ਕੀ ਗੱਲ ਆ। ਮਿਸਤਰੀ ਆਇਆ ਤੇ ਹੈਗਾ, ਚੈੱਕ ਚੁੱਕ ਕਰਨ ਡਿਆ ਵਾ। ਵੇਖਦਾ ਆਵਾਜ਼ ਵੂਜ ਚੈੱਕ ਕਰੂਗਾ ਤੇ ਫਿਰ ਖੋਲੂਗਾ।
गाड़ी बंद करो।
ਬੰਦ ਕਰੋ।
नहीं खाया था।
ਇਹ ਆ ਵੀ ਜਦੋਂ ਥਰਮੋਸਟੈਟ ਵਾਲ ਕੱਢਿਆ ਇਹਨੇ, ਤੇ ਉੱਥੇ ਲੱਕੜ ਫਸਾ ਕੇ ਤੇ ਗੱਡੀ ਚੈੱਕ ਕਰੂਗਾ ਵੀ ਗੱਡੀ ਹੀਟ ਹੁੰਦੀ ਆ ਕਿ ਨਹੀਂ ਹੁੰਦੀ। ਇਹ ਜਿਹੜੀ ਲੱਕੜ ਵੱਢਣ ਡਿਆ ਵਾ, ਇਹ ਲਾਊਗਾ ਇੱਥੇ ਤੇ ਫਿਰ ਪਤਾ ਲੱਗੂ ਗੱਡੀ ਹੀਟ ਹੁੰਦੀ ਕਿ ਨਹੀਂ ਹੁੰਦੀ। ਵੱਢਣ ਡਿਆ ਪਿਆ ਵਾ ਮਿਸਤਰੀ ਵਿਚਾਰਾ, ਇਕੱਲਾ ਆਇਆ ਵਾ। ਪਹਿਲਾਂ ਮੈਨੂੰ ਲੱਗਾ ਦੋ ਜਣੇ ਆਏ ਆ, ਤੇ ਉਹ ਛੱਡਣ ਆਇਆ ਸੀ ਨਿਜ਼ਾਮਾਬਾਦ ਤੋਂ, ਉਹ ਛੱਡ ਕੇ ਚਲ ਗਿਆ ਇਹਨੂੰ। ਹੁਣ ਵੇਖੋ ਲੱਕੜ ਵੱਢਣ ਡਿਆ। ਇਹ ਵੀ ਥਰਮੋਸਟੈਟ ਵਾਲ ਜਿੱਥੋਂ ਕੱਢਿਆ ਸੀ ਉੱਥੇ ਪਾਉਣ ਵਾਸਤੇ ਯਾਰ ਗੁੱਲੀ ਜਿਹੀ ਬਣਾਈ, ਤੁਹਾਨੂੰ ਵਿਖਾਈ ਪਹਿਲਾਂ।
देसी जुगाड़।
ਇਹਦੇ ਵਿੱਚ ਲਾਉਂਗਾ ਦੇਸੀ ਜੁਗਾੜ। ਐਂ ਨਹੀਂ ਸੋਚਦੇ ਵੀ ਪੰਜਾਬੀ ਦੇਸੀ ਜੁਗਾੜ ਕਰਦੇ ਆ, ਵੀ ਕਰੀ ਜਾਂਦੇ ਆ ਆਂਧਰਾ ਵਾਲੇ ਵੀ। ਐਵੇਂ ਕਰਕੇ ਫਿੱਟ, ਫਿਰ ਗੱਡੀ ਸਟਾਰਟ ਕਰਕੇ ਵੇਖਦੇ ਆ ਵੀ ਕਿੱਦਾਂ ਡਿਆ ਕਰਨ ਗੁੱਲੀ ਵਾਂਗੂ।
इससे पहले गैसकेट डाल के ला रहे, दस किलोमीटर अपन कैसा हुआ, सामने है ना दस किलोमीटर पूरा फेंक रहा पानी।
ਉਹ ਲੱਕੜ ਲੱਗ ਗਈ ਵਿੱਚ, ਹੁਣ ਕਰਾਂਗੇ ਫਿੱਟ ਇਹਨੂੰ ਫੇਰ। ਮਿਸਤਰੀ ਨੇ ਉਹ ਲੱਕੜ ਜਿਹੀ ਠੋਕਤੀ ਆ ਤੇ ਬੰਦ ਕਰਤਾ ਉਹਨੂੰ, ਗੱਡੀ ਸਟਾਰਟ ਕਰਤੀ ਆ। ਤੇ ਹੁਣ ਆਂਦਾ ਵਾ ਵੀ ਇੱਦਾਂ ਜਾਵਾਂਗੇ ਹੈਦਰਾਬਾਦ, ਜੇ ਰਾਹ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਆ ਤੇ ਫਿਰ ਆਪਣੇ ਕੋਲ ਸਮਾਨ ਸਾਰਾ ਹੈਗਾ ਹੀ ਆ। ਬਾਕੀ ਕਹਿੰਦਾ ਇੱਦਾਂ ਹੈਦਰਾਬਾਦ ਜਾਵਾਂਗੇ ਤੇ ਇਹਦਾ ਹੈੱਡ ਚੇਂਜ ਹੋਣਾ ਆ ਗੱਡੀ ਦਾ।
ਗੱਡੀ ਕਰਕੇ ਉਹਨੇ ਸਾਰਾ ਕੁਝ ਫਿੱਟ ਤੇ ਗੱਡੀ ਸਟਾਰਟ ਕੀਤੀ ਤੇ ਗੱਡੀ ਫਿਰ ਗਰਮ ਹੋ ਗਈ ਆ। ਤੇ ਹੁਣ ਉਹਨੇ ਪਾਣੀ ਕੱਢ ਦਿੱਤਾ ਫਿਰ ਆਵੇ ਸਾਰਾ ਦੇਖੋ ਗਿੱਲੀ ਹੋ ਗਈ ਗੱਡੀ ਫਿਰ ਸਾਰੀ ਥੱਲੇ, ਫਿਰ ਬਾਲਾ ਮਾਰਤਾ ਆ। ਦਵਿੰਦਰ ਫਿਰ ਚੱਲਿਆ ਨਹੀਂ ਕੰਮ ਹੈ?
ਹਾਂ, ਨਹੀਂ ਚੱਲਿਆ ਵੀਰ।
ਹੂੰ
ਉਹਨੇ ਵਿਚਾਰੇ ਮਿਸਤਰੀ ਨੇ ਬਹੁਤ ਕੋਸ਼ਿਸ਼ ਕੀਤੀ ਕਿ ਗੱਡੀ ਟਿਕਾਣੇ ਪਹੁੰਚੇ, ਵਰਕਸ਼ਾਪ ਪਹੁੰਚੇ, ਪਰ ਨਹੀਂ, ਗੱਲ ਨਹੀਂ ਬਣੀ।
ਹੂੰ
ਫਿਰ ਗੱਡੀ ਨੇ ਪਾਣੀ ਬਾਹਰ ਕੱਢਤਾ ਹੈ।
ਆਹ ਤੇ ਹੁਣ ਮਿਸਤਰੀ ਖੋਲ੍ਹਣ ਲੱਗਾ, ਆਂਦਾ ਵੀ ਹੈੱਡ ਪੁੱਟਣਾ ਪੈਣਾ ਆ, ਹੈੱਡ ਗੈਸਕਟ ਪਾ ਕੇ ਵੇਖਦੇ ਆ ਗੱਡੀ ਟਿਕਾਣੇ ਪਹੁੰਚਦੀ ਆ ਕਿ ਨਹੀਂ। ਹੁਣ ਮਿਸਤਰੀ ਲੱਗਾ ਖੋਲ੍ਹਣ, ਤੁਹਾਨੂੰ ਖੋਲ੍ਹ ਕੇ ਵਿਖਾਉਣੇ ਫਿਰ ਕੀ ਪ੍ਰੋਬਲਮ ਨਿਕਲਦੀ ਵਿੱਚ। ਹੌਲੀ ਹੌਲੀ ਖੁੱਲ੍ਹਦਾ ਜਾਣ ਡਿਆ ਵਾ, ਤਾਂ ਤੋਂ ਖੋਲ੍ਹੀ ਜਾਣ ਡਿਆ ਮਿਸਤਰੀ। ਹਜੇ ਸਾਰੀ ਵਾਇਰਿੰਗ ਹੀ ਖੁੱਲ੍ਹੀ ਹੈ, ਹਜੇ ਹੈੱਡ ਤੇ ਬਹੁਤ ਟਾਈਮ ਲੱਗਣਾ ਪੁੱਟਣ ਲੱਗਿਆ।
वो भी डेढ़ दिन से खड़ा हूँ, खड़ी गाड़ी में गाड़ी खराब हो गया, खड़ी रहते रहते अंदर लाइट नहीं चल रहा है। <laughs> अब प्रॉब्लम हो गया सेलफोन चार्ज करने का।
ਹੋਟਲ 'ਤੇ ਲਗਾਓ ਨਾ।
अरे होटल पे लगाएंगे ठीक है, लेकिन अब आगे कैसे करेंगे, कहीं उसको दिखाना पड़ेगा ना। एक तो अन्नावाड़ी में बिना लोकेशन कोई काम नहीं है।
ਹੈੱਡ ਪੁੱਟਦਾ ਵਾ, ਉਹ ਰੱਖਿਆ ਤੇ ਹੁਣ ਪਿਸਟਨ ਚੈੱਕ ਹੋਣੇ ਆ, ਕੋਈ ਪਿਸਟਨ ਤਾਂ ਨਹੀਂ ਖਰਾਬ ਕਰਨ ਡਿਆ। ਆਹ ਗੈਸਕਟ ਵੀ ਚੈੱਕ ਕੀਤਾ। ਹੁਣ ਮਿਸਤਰੀ ਗਿਆ ਚਾਹ ਪੀਣ, ਚਾਹ ਪੀ ਕੇ ਆਉਂਦਾ ਤੇ ਫਿਰ ਕਹਿੰਦਾ ਵੀ ਚੰਗੀ ਤਰ੍ਹਾਂ ਚੈੱਕ ਕਰਦੇ ਆ ਇੰਜਣ, ਆ ਵੀ ਬਾਹਰ ਕੱਢ ਕੇ ਤੇ ਫਿਰ ਵੇਖਦੇ ਹਾਂ ਇਹਦੀ। ਸਵੇਰ ਦਾ ਆਇਆ ਮਿਸਤਰੀ ਤੇ ਟਾਈਮ ਕਾਫੀ ਹੋ ਗਿਆ ਤੇ ਹੁਣ ਹੈੱਡ ਦਾ ਗੈਸਕਟ ਪਾਇਆ ਵਾ ਫਿੱਟ ਕਰਕੇ, ਤੇ ਹੁਣ ਵੇਖੋ ਕੀ ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ ਵੀ ਹੁਣ ਨਾ ਹੀ ਕੱਢੇ ਪਾਣੀ ਪੂਣੀ, ਪਰ ਵਿੱਚੋਂ ਗੈਸਕਟ ਵੀ ਠੀਕ ਹੀ ਨਿਕਲਿਆ ਸੀ। ਵੇਖੋ ਕੀ ਕਰਦਾ ਮਿਸਤਰੀ, ਇਕੱਲਾ ਵਿਚਾਰਾ ਥੱਕ ਗਿਆ। ਕੰਪਨੀ ਨੇ ਹੈਲਪਰ ਘੱਲਿਆ ਨਹੀਂ ਨਾਲ, ਮੈਂ ਲੱਗਾ ਹਾਂ ਨਾਲ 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 ਨੂੰ ਖਲਾਏ ਆ। ਹੁਣ ਆਖਣ ਡਿਆ ਵੀ ਟਾਇਟ ਕਰਾ ਦੀ, ਮੈਂ ਕਿਹਾ ਕੋਈ ਨਹੀਂ ਕਰਾ ਦਾਂਗੇ। ਕੀ ਹਾਲ ਹੋ ਗਿਆ ਗੱਡੀ ਦਾ। ਕੱਲ੍ਹ ਸ਼ਾਮੀ ਕੰਮ ਕਰਦਿਆਂ ਹੋ ਗਿਆ ਸੀ ਹਨੇਰਾ ਤੇ ਗੱਡੀ ਫਿਰ ਰਾਤੀ ਰੈਡੀ ਹੋ ਗਈ ਸੀ, ਸਟਾਰਟ ਕਰਕੇ ਚੈੱਕ ਕੀਤੀ ਤੇ ਗੱਡੀ ਗਰਮ ਨਹੀਂ ਹੋਈ। ਤੇ ਫਿਰ ਹੁਣ ਇੱਥੇ ਆਏ ਰਾਤੀ ਹੈਦਰਾਬਾਦ, ਤੇ ਉਹਨਾਂ ਦਾ ਥਰਮੋਸਟੈਟ ਵਾਲ ਤੁਸੀਂ ਵੇਖਿਆ ਹੋਣਾ ਪਿੱਛੇ ਵੀ ਉਹਦਾ ਵਿੱਚ ਲੱਕੜ ਗੱਡੀ ਸੀ, ਉਹ ਕੱਢ ਕੇ ਇੱਥੇ ਹੁਣ ਹੈਦਰਾਬਾਦ ਆ ਕੇ ਸਵੇਰੇ ਤੇ ਨਵਾਂ ਵਾਲ ਪਾਇਆ ਵਾ ਤੇ ਗੱਡੀ ਓਕੇ ਆ। ਆ ਵੇਖੋ ਹੁਣ ਗੱਡੀ ਸਟਾਰਟ ਆ ਤੇ ਅੱਸੀ ਟੈਂਪਰੇਚਰ ਆ, ਇਹ ਤੋਂ ਵੱਧ ਨਹੀਂ ਜਾਣ ਡਈ, ਤਾਂ ਇਹਦਾ ਮਤਲਬ ਵੀ ਗੱਡੀ ਹੁਣ ਓਕੇ ਹੋ ਗਈ ਆ।
ਆਹ ਸਾਡੇ ਦਵਿੰਦਰ ਭਾਜੀ ਨਹਾ ਕੇ ਆ ਗਏ ਆ। ਹੁਣ ਗੱਡੀ ਓਕੇ ਹੋ ਗਈ ਆਪਣੀ।
ਹਾਏ।
ਗੱਡੀ ਓਕੇ।
ਸ਼ੁਕਰ ਹੈ, ਸ਼ੁਕਰ ਹੈ।
ਹਾਂ, ਚਲੋ ਜੀ, ਠੀਕ ਹੈ ਫਿਰ।